ਲਓ ਜੀ, ਹੁਣ ਹੋ ਗਏ ਰੈਡੀ, ਸ਼ਾਮ ਦਾ ਟਾਈਮ ਆ ਤੇ ਵਿਆਹ ਲਿਆ ਦੇ ਚੱਲੇ ਆ। ਤੇ ਅੱਜ ਜਿਹੜਾ ਨਵਾਂ ਬਲੌਗ ਆ ਉਹ ਪਹਿ- ਪਹਿਲਾਂ ਵਾਲਾ ਬਲੌਗ ਖਤਮ ਬੰਦ ਕਰਕੇ, ਐਂਡ ਕਰਕੇ, ਤੇ ਹੁਣ ਜਿਹੜਾ ਨਵਾਂ ਬਲੌਗ ਸਟਾਰਟ ਕਰ ਲਿਆ, ਇੱਥੋਂ ਕਰ ਲਿਆ। ਤੇ ਮੈਂ ਅੱਜ ਆ ਮੇਰੀ ਵੀਡੀਓ ਬਣਾ ਦੋ ਮਾੜੇ ਜਿਹਾ।
ਬਣਾ ਦਿੰਨੇ ਆ।
ਤੇ ਮੈਂ ਜਾ ਆਈ ਵਿਆਹ ਵਾਲਿਆਂ ਦੇ ਘਰੇ, ਜਾ ਕੇ ਆਈ ਆ ਤੇ ਤਿਆਰ ਤੁਰ ਹੋ ਕੇ ਜਾ ਕੇ, ਤੇ ਉੱਥੇ ਅੱਜ ਹਨਾ ਪੈਲਸ 'ਚ ਗਏ ਹੋਏ ਨੇ ਤੇ ਸਾਡੀ ਹੈਗੀ ਸੀ ਘਰੇ ਡਿਊਟੀ। ਤੇ ਸਬਜੀ ਸੁਬਜੀ ਨੂੰ ਤੜਕਾ ਲਵਾਇਆ ਹੀ ਸੀ, ਤਵੀ ਦੀ ਰੋ- ਰੋਟੀ ਲੱਗਣ ਲੱਗਦੀ ਆ ਸੀਗੀ ਹਨਾ। ਮੈਂ ਕਿਹਾ ਚੱਲ ਮੈਂ ਘਰੇ ਰੋਟੀ ਬਣਾ ਕੇ ਦੇ ਆਵਾਂ। ਮੰਮੀ ਨੂੰ ਬਣਾਤੀ ਮੈਂ ਆਹ ਮੰਮੀ ਨੂੰ ਬਣਾਤੀ ਰੋਟੀ ਤੇ ਮੰਮੀ ਰੋਟੀ ਖਾਂਦੀ, ਸਬਜੀ ਮੈਂ ਸਵੇਰੇ ਬਣਾਤੀ ਸੀ। ਤੇ ਇੱਧਰ ਮੰਮੀ ਦੀ ਦੋਤੀ ਨੂੰ ਬਣਾਤੀ ਮੈਗੀ ਹਨਾ। ਹੁਣ ਮੈਂ ਫੇਰ ਚੱਲੀ ਆ ਹਨਾ, ਸਬਜ਼ੀ ਨੂੰ ਤੜਕਾ ਲਵਾਤਾ ਸੀਗਾ ਤੇ ਸੰਦੀਪ ਉੱਥੇ ਨੇ ਤੇ ਇੱਕ ਉਹ ਨੇ, ਇੱਕ ਉੱਥੇ ਚਾਚਾ ਜੀ ਨੇ ਹਨਾ, ਸਿਆਣੇ ਬੰਦੇ ਨੇ, ਤੇ ਉਹ ਉਧਰ ਸਬਜ਼ੀ ਕਰਨੀ ਸੀ। ਬਸ ਹੁਣ ਅਸੀਂ ਰੋਟੀ ਲੱਗਾਂਗੇ ਤੇ ਇੰਨੇ ਪੈਲਸ ਵਾਲੇ ਆ ਜਾਣਗੇ ਤੇ ਫਿਰ ਅੱਗੇ ਆਪਾਂ ਵੀਡੀਓ ਕੰਟੀਨਿਊ ਕਰਾਂਗੇ। ਪਹਿਲਾਂ ਨਾ ਮੈਂ ਬਲੌਗ ਸ਼ੁਰੂ ਕਰਨ ਲੱਗੀ ਸੀ, ਇੰਨੇ ਕੋਈ ਆ ਗਿਆ, ਰਹਿ ਗਿਆ। ਮੈਂ ਜਾਕਟ ਦਿਖਾਉਂਦੀ ਸੀ, ਇੱਕ ਮੇਰੀ ਆ ਜਾਕਟ ਆ। ਕਿਸੇ ਦਿਨ ਮੈਂ ਸਾਰੀ ਆਪਣੀ ਕੋਟੀ ਜਾਕਟਾਂ ਦੀ ਕਲੈਕਸ਼ਨ ਹਨਾ ਇਕੱਠੀ ਵੀ ਦਿਖਾ ਦੂੰਗੀ। ਜਸਨੀਤ ਅੱਜ ਹੁਣ ਮਾੜਾ ਜਿਹਾ ਠੀਕ ਹੋਇਆ ਤੇ ਹੁਣ ਮੈਂ ਚੱਲਦੀ ਆ। ਤੇ
ਬਾਬਾ ਠੀਕ ਆ।
ਹਾਂਜੀ, ਇੱਧਰ ਆਪਣੀ ਇੱਟ ਆਈ ਹੋਈ ਆ, ਬਸ ਹੁਣ ਮਿਸਤਰੀ ਵੀ ਕੱਲ ਤੋਂ ਆ ਜਾਊਗਾ।
ਮੈਂ ਠੀਕ ਆ।
ਤੇ ਹੁਣ ਚੱਲਦੇ ਆ ਵਿਆਹ ਦੇ ਘਰੇ। ਆ ਜਾ ਪੁੱਤ ਜੀ, ਆ ਘਰ ਨੇ ਵਿਆਹ ਵਾਲਿਆਂ ਦੇ। ਦੇਖੋ ਹੁਣ ਘੰਟੇ ਕੁ ਤੱਕ ਇੱਥੇ ਰੌਣਕ ਮੇਲਾ ਲੱਗ ਜੂਗਾ। ਮੈਂ ਤੁਹਾਨੂੰ ਦਿਖਾਉਣੀ ਆ, ਦੇਖੋ ਕਿੰਨੀ ਸੁੰਦਰ ਸਰਾਂ ਪਈ ਆ ਹਨਾ। ਕਹਿੰਦੇ ਨੇ ਬੰਦਿਆਂ ਦੀ ਰੌਣਕਾਂ ਹੁੰਦੀਆਂ ਨੇ। ਬਸ ਹੁਣ ਢੋਲ ਢਮੱਕਾ ਹੋਣ ਵਾਲਾ ਹੀ ਆ। ਦੇਖੋ ਸਾਰੀ ਤਿਆਰੀ ਕਰੀ ਪਈ ਆ। ਹਾਂ ਲਓ ਜੀ, ਉਹ ਸੀ ਸਾਡੀ ਬੀਬੀ ਤੇ ਹਾਂ ਸੋਫਾ ਸੋਫਾ ਸਾਰੀ ਤਿਆਰੀ ਹੋਈ ਜਾਂਦੀ ਆ। ਦੇਖੋ
ਤੂੰ ਆ ਰਹਿ ਗਿਆ, ਪਤਾ ਕੀ ਡਿੱਗ ਪਿਆ ਮੇਥੋਂ ਤਾਂ, ਮੇਰੇ ਤੋਂ ਹੀ ਡਿੱਗਿਆ। ਪਾਈਆਂ ਤੇ ਉਹਨਾਂ ਨੇ ਨਿੱਕਰਾਂ ਮੁੱਕਰਾਂ ਜਵਾਕਾਂ ਦੀਆਂ ਵੀ।
ਫਿਰ ਇੱਧਰ ਦੇਖ ਲਓ, ਆ ਜਾ ਅਲਮਾਰੀ 'ਚ ਦੇਖ ਲੈਂਦੇ ਬੀਬੀ, ਅਲਮਾਰੀ 'ਚ
ਬਾਬਾ ਪਿਆ ਪਿਆ।
ਨਵਾਰੀ ਦਾ ਨਮਾਰੀ ਦੇ ਇੱਕ ਤਾਂ ਜਵਾਕਾਂ ਦੇ ਚੀਜ਼ਾਂ ਰੱਖ ਕੇ ਜਿੰਦੇ ਲਾਏ ਪਏ ਨੇ।
ਨਾ ਹੋਵੇ। ਹੂੰ ਅੱਛਾ
ਦੂਜੀ ਕਨਵਾਰੀ ਖੋਲ ਕੇ ਦੇਖ, ਇਹ ਕਿੱਥੇ ਆਈ ਨਹੀਂ।
ਅੱਛਾ। ਆਂਟੀ ਪਹੁੰਚੀ ਕੋਈ ਰੋਟੀ ਵਾਲੀ ਹੈ? ਕੋਈ ਨਹੀਂ ਆਈ।
ਭਾਈ ਨਾ ਇਹ ਤਾਂ ਲੜੀਆਂ ਲਾਉਣੀਆਂ ਨੇਗੀਆਂ ਸੋਹਣੇ ਇੱਥੇ।
ਚਲੋ ਲਓ ਜੀ, ਹਾਂ ਇੱਧਰ ਬਣ ਗਈ ਸਬਜ਼ੀ ਸਾਡੀ, ਮੈਂ ਤੁਹਾਨੂੰ ਦਿਖਾਉਣੀ ਆ। ਬਣ ਗਈ ਸਬਜ਼ੀ?
ਹਾਂ,
ਬਣ ਗਈ ਭਾਈ, ਦੇਖ
ਅੱਛਾ,
ਆ ਤਾਂ ਬਾਬੇ ਦੀ ਗੱਡੀ ਹੈ।
ਦੇਖ ਲਈ।
ਮੈਨੂੰ ਨਾ ਹਲਦੀ ਘੱਟ ਲੱਗਦੀ ਹੈ ਚਾਚਾ ਜੀ ਹਨਾ, ਚਿੱਟੀ ਚਿੱਟੀ ਲੱਗਦੀ ਹੈ।
ਹਾਂ, ਘੱਟ ਹੈ, ਘੱਟ ਹੈ, ਘੱਟ ਹੈ।
ਫਿਰ ਹੁਣ ਹੋਰ ਪਾ ਦਿੰਨੇ ਆ।
ਕੁਛ ਨਹੀਂ ਹੁੰਦਾ, ਹੋਰ ਨਹੀਂ ਪਾਉਂਦੇ ਹੁਣ ਫਿਰ ਉਹ।
ਚਾਚਾ ਜੀ ਨੇ ਪਹਿਲਾਂ ਹੀ ਪਾ ਲਿਆ ਸੀ ਸਮਾਨ, ਮੈਂ ਫਿਰ ਉਦੋਂ ਬਾਅਦ ਚ ਆਈ ਆ।
ਪਤਾ ਕੀ ਹੈ,
ਕਿਵੇਂ
ਆ ਪਈ ਹੈ ਇੱਥੇ ਭਾਈ, ਪਾ ਦੇ ਸਿੱਧਾ ਅੱਧੀ ਕੜਛੀ ਹੋਰ।
ਆਏ ਹੈ, ਜੇ ਹਲਦੀ ਪਾਈ ਉਹ ਭੁਰਜੂ ਸਾਰੀ।
ਹੋਰ ਫਿਰ ਚਿੱਟੀ ਚਿੱਟੀ ਜੀ ਤਾਂ ਬੁਰੀ ਲੱਗੂ ਜੀ। ਆਹ ਥੋੜੀ ਮੈਨੂੰ ਭੱਠੀ ਦੀ ਵੀ ਸਮੈਲ ਆਉਂਦੀ ਆ।
ਹੋ ਸਕਦਾ ਕਿਤੇ ਸੁੱਕੀਆਂ ਨਿਕਲ ਖੇਡਾਂ
ਤੇ ਉਹ ਤਾਂ ਸਾਡੇ ਚਾਚਾ ਜੀ ਨੇ ਲੂਣ ਮਿਰਚ ਪਹਿਲਾਂ ਹੀ ਪਾ ਲਿਆ ਇੱਧਰ, ਬਾਅਦ ਚ ਦੇਖੀ ਦੇਖਾਂ।
ਦੇਖ
ਹੈਂ ਹਾਂ, ਥੋੜੀ ਜਿਹੀ ਘੱਟ, ਚਲ ਹੁਣ ਪਾਈ ਹੋਈ ਦੀ ਫਿਰ ਹੋਰ ਹੀ ਸਮੈਲ ਆਊ।
ਨਹੀਂ ਲੱਗਦਾ ਜਮਾ। ਹੁਣ ਪਤਾ ਕੀ ਹੈ, ਸਾਰੀ ਭੁਰਜੂ।
ਜੂ ਤਾਂ ਰਿੱਟ ਗਈ ਜਮ।
ਹਾਂ ਹਾਂ, ਇਹਦਾ ਸਟੀਮ ਨਾਲ ਹੀ ਬਣ ਜੂ, ਬਾਲੇ ਖੁਰਚਣੇ ਜੇ ਨਾ ਮਾਰਿਓ ਫਿਰ।
ਕਰਦੀ ਹੈ ਬੰਦ।
ਹਾਂ, ਬੰਦ ਕਰ ਦੋ।
ਹੁਣ ਹਲਦੀ ਨਹੀਂ ਹੁਣ ਪਾਉਂਦੇ ਆਪਾਂ।
ਹਲਦੀ ਨਾ ਪਾਇਓ ਫਿਰ, ਕਚਿਆਨ ਰਹੂ। ਚਾਚਾ ਜੀ ਨੇ ਪਹਿਲੇ ਹੀ ਪਾ ਲਿਆ ਉਦੋਂ ਆਪਾਂ ਤੋਂ ਆਉਣ ਤੋਂ ਲੂਣ ਮਿਰਚ ਜਾਂ ਹਲਦੀ ਜੀ ਥੋੜੀ ਜਿਹੀ ਘੱਟ ਆ, ਚੱਲ ਹੁਣ ਤਾਂ ਹੁਣ ਬਣ ਗਈ।
ਠੀਕ ਆ ਗਈ।
ਆਹ ਰੁਮਾਲ ਆਪਣੀ ਇਹਦੀ ਲੈ ਲੈ ਜਾ ਤੂੰ।
ਹਾਂ, ਠੀਕ ਆ। ਹਾਂ ਹਾਂ, ਪਨੀਰ ਲਿਆਓ। ਬਸ ਲੂਣ ਮਿਰਚ ਜਾਂ ਤਾਂ ਦੇਖ ਲਿਓ ਇੱਕ ਵਾਰ। ਉਹ ਬਾਬੇ ਦੀ ਕੱਢਤੀ।
ਹਾਂ, ਕਰੇ ਜਾ ਕੀ।
ਹਾਂ, ਮੈਂ ਮੰਮੀ ਨੂੰ ਰੋਟੀ ਬਣਾ ਕੇ ਦੇ ਕੇ ਆਈ ਆ।
ਓਏ, ਮਿੱਟੀ ਤੇ ਆਉਣਾ ਜਦੀ।
ਚਾਚਾ ਜੀ, ਬਾਬਾ ਜੀ ਦੀ ਤਾਂ ਕੱਢਤੀ ਹੈ ਨਾ ਸਬਜ਼ੀ, ਹੁਣ ਇੱਕ ਵਾਰ ਲੂਣ ਮਿਰਚ ਚੈੱਕ ਕਰ ਲਓ।
ਪਾਤਾ ਸੈੱਟ ਹੈ।
ਸੈੱਟ ਆ?
ਭਾਂਡੇ ਮਾਂਜਦਿਆਂ ਫਿਰ ਉਹ ਆਉਂਦੀ ਬਹੂ ਲੱਗ
ਹਾਂ, ਵਾਲਾ ਦਾ ਮਿੱਟੀ ਦਾ ਆਪ ਬਾਹਰ ਨੂੰ ਕੀ ਜਾਊ।
ਲੜੀ ਵਾਲੀਆਂ ਤਾਰਾਂ ਪਾ ਦੂੰ ਮਾੜੀਆਂ ਜਿਹੀਆਂ।
ਕਿੱਥੋਂ ਪੈਣਗੀਆਂ?
ਆਹ ਸਹੀ ਤੂੰ।
ਆ ਤਾਰਾ ਪਾ ਦੋ ਜੀ, ਆ ਲੜੀ ਵਾਲੀ ਆ।
ਕਾਦੀਆਂ?
ਥੋੜੀ ਆ ਦੇਖ, ਆਹੀ ਆ ਨਾ ਵੀਰੇ?
ਦੇਖ ਲੈਣਾ ਨਹੀਂ, ਉਹਨੂੰ ਫੋਨ ਕਰ ਦਿਆਂਗੇ।
ਇਹੀ ਲੱਗਦੇ ਆ ਮੈਨੂੰ ਤਾਂ ਆਹ ਦੇ। ਨਹੀਂ ਫਿਰ ਉਹਨੂੰ ਫੋਨ ਕਰ।
ਕੀ ਕੀ ਦੀਆਂ ਲੜੀਆਂ ਨੇ ਇਹ?
ਨਹੀਂ ਤਾਂ ਆਹੀ ਲੱਗਦੀਆਂ ਇਹ ਵੀ ਹੈ।
ਸਿੱਕੂ ਦੀਆਂ ਨੇ।
ਸਿੱਕੂ ਦੀਆਂ।
ਆਏ ਐ ਵੀ ਅਗਲਾ ਦਿਨ ਸਾਡਾ।
ਆ ਸਿਸਟਮ ਜਾਂ ਕੋਈ ਤਾਰ ਤੂਰ ਨਾ ਹੋ ਹੋ ਜੇ। ਆ
ਚੱਲ ਫਿਰ ਉਸ ਨੂੰ ਫੋਨ ਕਰ।
ਹੈਗਾ ਨੰਬਰ ਤੁਹਾਡੇ ਵਾਲੇ ਫੋਨ 'ਚ?
ਨੰਬਰ ਮੇਰਾ ਉਹਦਾ ਦੂਜੇ ਦਾ, ਸੀਪੇ ਦਾ, ਉਹ ਆਪੀ ਕਹਿ ਦੂਗਾ।
ਕਹਿ ਦੋ। ਆਇਆ ਸਿਸਟਮ ਜਾਂ ਇਹ ਉਹੀ ਹੁੰਦਾ, ਪਲੱਗ ਪਲੁੱਗ ਲਾ ਜਾਣਗੇ।
ਹੋਰ।
ਉਹ ਤਾਂ ਨਹੀਂ ਪਤਾ ਉਹਨਾਂ ਦੀ ਡਿਊਟੀ ਹੋਵੇ, ਆਉਣਾ ਹੀ ਹੋਵੇ ਵੀ ਲਾ ਕੇ ਜਾਂਦਾ।
ਹੂੰ।
ਹੁਣ ਅੱਜ ਘਰੇ ਤਾਂ ਕੋਈ ਹੈ ਨਹੀਂ।
ਆ ਆਟਾ ਹੋ ਕਰਿਆ।
ਲੱਗੀ ਆਂਟੀ ਫਿਰ?
ਕਰਦੇ ਤਿਆਰੀ, ਨੂੰਹ ਨੂੰ ਆ ਜਾਂਦੇ ਫਿਰ ਚਾਰ ਪੰਜ ਜਣ ਤੇ ਆਪਾਂ ਲੱਗਾਂਗੀ।
ਹੂੰ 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 ਅੱਛਾ, ਵੀ ਉਹ
ਉਹ ਕੁੜੀ ਤੇ ਉਧਰ ਲਾ ਲਾਂਗੇ,
ਫੇਰ ਇਹ ਲੱਗੂ ਕਿਵੇਂ? ਉਦੋਂ ਦਾ ਹਲਵਾਈਆਂ ਨੇ ਲਾਇਆ ਸੀ।
ਲਵਾ ਲਾਂਗੇ। ਨਹੀਂ ਕੋਈ ਨਾ, ਹੁਣ ਆਈ ਕਹਿੰਦੀ ਮੈਂ ਵੀ ਜਾਂ ਤਾਂ ਗੀਜ਼ਰ ਚਲਾ ਦੋ ਭੈਣੇ, ਉਹ ਚਲਾ ਦੋ ਗੀਜ਼ਰ, ਉਹ ਬਣ ਦਿੱਤੇ ਚਾਹੀਦੇ ਨੇ।
ਅੱਛਾ, ਇੱਕ ਤਾਂ ਆ ਪਿਆ।
ਇੱਕ ਮੈਂ ਕਹਿੰਦਾ ਭੱਠੀ ਕਿੰਨੀ ਪਿਆ ਸੀ,
ਫੱਟੀ ਲੈ ਕੇ ਆਵਾਂ? ਹਾਂ, ਉੱਥੇ ਪਿਆ, ਮੈਂ ਦੇਖਿਆ।
ਉਹਨੂੰ ਕਹਿੰਦੇ ਸੋਨੂੰ ਲਿਆ ਦੂਗਾ।
ਆ ਜੀ ਚਿਮਟਾ ਫੜਾਇਓ ਇੱਥੋਂ ਦੇਖ ਕੇ। ਪੱਠੀ ਕੰਨੀ ਕਿੱਥੇ?
ਆ ਦੇ ਇਹ ਜਵਾਕ ਨੇ ਦੱਸਾਂ।
ਇਹ ਦਰਵਾਜ਼ੇ ਦਾ ਇਹ ਉੱਥੋਂ ਵੀ ਲਿਆਉਣਾ ਉਧਰੋਂ। ਇੱਥੇ ਅੰਦਰ ਕੌਣ ਆ?
ਬੀਬੀ ਦਾ ਨਹੀਂ ਹੈਗੀ।
ਪਤਾ ਨਹੀਂ।
ਬੀਬੀ, ਬੀਬੀ ਨੂੰ ਪੁੱਛਣਾ।
ਹਾਂ ਵੀ ਕਿਉਂ
ਬੀਬੀ ਕਿਆ ਹੋ?
ਉਧਰ ਤੁਸਕ ਜੇ ਚ ਪਿਆ ਹੈਗਾ।
ਕਾਦੇ ਚ
ਤੁਸਕ ਜੇ ਚ ਇਹ ਕਿਤੇ ਸੂਟ ਨੇ, ਮੈਂ ਹਲਾ ਚਾਦਰ ਤੇ ਆ ਗਈ।
ਹੈ? ਹੈ ਬੀਬੀ?
ਸੂਟ ਨੇ।
ਅੱਛਾ, ਇੱਕ ਚਾਦਰ ਤੇ ਆਈ ਵੀ ਲੜੀ ਆ ਤਾਂ ਉਹਨੂੰ ਸਿੱਖ ਨੂੰ ਫੋਨ ਕਰ ਦਿੰਦੇ ਆ।
ਉਹ ਲੜੀਆਂ ਚਲਾਉਣ ਨੂੰ ਇੱਥੋਂ। ਹਾਂ, ਸਿੱਕੂ ਨੂੰ ਕਿਹਾ ਹੈਗਾ ਉਹਨਾਂ ਨੇ, ਆਦੇ ਫੋਨ ਆਇਆ ਹੈਗਾ।
ਹਾਂ, ਫੋਨ ਫੋਨ ਸੋਨੀ ਕਰ ਦਿੰਦੇ ਨੇ।
ਹਾਂ ਹਾਂ, ਉਹ ਕਹਦੇ ਲੜੀਆਂ ਚਲਾ ਜੇ।
ਤੇ ਹੈ ਲੜੀਏ ਚਲਾ ਜੂ। ਚਾਦਰ ਲੱਭ ਗਈ ਤੁਹਾਨੂੰ?
ਕਿੱਥੇ, ਸਾਰਿਆਂ ਨੇ ਦੇਖ ਲਈਆਂ ਤੇ।
ਫਿਰ ਫੋਨ ਗੱਲ ਪੁੱਛਿਆ ਨਹੀਂ ਤੁਸੀਂ ਗੁਰਪ੍ਰੀਤ ਨੂੰ, ਦਲਜੀਤ ਨੂੰ ਜਾਂ?
ਤੂੰ ਐ ਕਰ, ਕੋਈ ਸੋਡੀ ਚਾਦਰ ਚੱਕ ਕੇ ਲਿਆ।
ਹਾਂ, ਅਲੱਗ ਚਾਦਰ ਚਾਹੀਦੀ ਨੇ।
ਆਣ ਲੱਗ ਚੱਕ ਲਿਆ ਬਸ।
ਅੱਛਾ,
ਹੁਣ ਐ ਤਾਂ ਫਿਰ ਮੈਂ ਕਿੰਨਾ ਕੁ ਫੋਲੀ ਜਾਊਂਗੀ।
ਹਾਂ ਹਾਂ ਹਾਂ,
ਹੁਣ ਉਹਦੇ ਵਿੱਚ ਨੇ ਉਹ ਪੇਟੀ ਗਾਹਾਂ ਅੰਦਰ ਪਈ, ਉਹਦੇ ਵਿੱਚ ਤਾਂ ਹੈਗੀਆਂ ਚਾਦਰਾਂ।
ਕੋਈ ਨਾ।
ਆਹ ਤਾਂ ਲੈ ਸਮਾਗ ਤੇ ਚਾਦਰ ਹੀ ਹੈ, ਇਹ ਸਾਰੇ ਸੂਟ ਨੇ।
ਮੈਂ ਹਾਂ, ਫਿਰ ਕਿਹੜੀ ਚਾਹੀਦੀ ਨੇ ਬੀਬੀ, ਕੱਢੀ ਹੋਈ ਕਿ ਦੂਜੀ?
ਕੋਈ ਲੈ ਆ ਜਾਣੀ ਸਾਜਮੀ ਜਿਹੀ ਹੋਵੇ ਬਸ, ਉਹਦੇ ਵਿੱਚ ਆਊ ਮੂਵੀ ਚ।
ਠੀਕ ਆ। ਤੇ ਉਹ ਕਿਉਂ ਪੁੱਛਦੀ ਆ ਸੀਗੀ ਆ
ਉਧਰ ਉਹ ਚ ਪਿਆ ਤੁਸਕ ਚ, ਉਹ ਇੱਧਰ ਰੋਟੀ ਚੋਪੜ ਨੂੰ ਲੈ ਗਿਆ, ਇੱਥੇ ਹੀ ਗਿਆ ਉਹ।
ਕਰਦੇ। ਹਾਂ ਤਾਂ ਚੱਲ ਪਿਆ ਲੜੀਆ ਲੜੀਆ, ਘਰ ਸੋਹਣਾ ਹੋ ਗਿਆ। ਚਲੋ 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 ਜੀ, ਹੁਣ ਫੁਲਕਾਰੀ ਨਾਲ ਹੀ ਸਰਜੂ।
ਉਹ ਤੂੰ ਆ ਦੇਖ ਕਿਵੇਂ ਆਉਂਦੀ ਆ ਮਗਰ, ਆ ਜਾ ਉਰੀ ਬੈ। ਉਹ ਆਉਂਦੀ ਆ।
ਫੁਲਕਾਰੀ ਬਾਹਰ ਹੀ ਪਈ ਆ। ਨਾ ਬਸ ਉਹ ਤਾਂ ਬਾਹਰ ਹੀ ਪਈ ਆ, ਮੈਂ ਚੱਕ ਲਿਆਉਣੀ ਆ।
ਗੇਟ ਲਾਇਆ ਆਈ ਹੁਣ ਉਹਨਾਂ ਨੂੰ ਕਹੇ।
ਠੀਕ ਆ।
ਬਾਹਰ ਕੰਮ
ਲਓ ਜੀ, ਫੁਲਕਾਰੀ ਲੈ ਕੇ ਜਾਨੀ ਆ ਹੁਣ ਤੇ ਵਿਛਾ ਲਾਂਗੇ ਹੈ।
ਬਾਹਰ ਕੰਮ। ਹਾਂ, ਬਾਹਰ ਕੰਮ ਨਹੀਂ ਸਮਾਨ।
ਠੀਕ ਆ। ਦੇਖੋ ਜੀ, ਹੁਣ ਵਿਆਹ ਵਾਲੇ ਘਰ ਦੀ ਲੁੱਕ, ਲੜੀਆਂ ਲਾਤੀ ਆ ਸਾਰੀ ਆ। ਭੈਣੇ, ਉਹ ਚਾਦਰ ਨਹੀਂ ਲੱਭੀ ਸਾਨੂੰ। ਚਾ ਆਹ ਫੁਲਕਾਰੀ ਵਿਛਾ ਲਾਂਗੇ।
ਆਓ ਤੇ ਘਰ ਹੋ ਕੇ ਵਿਛਾਏ ਉੱਥੇ ਘਰ ਦੇ ਆਪਾਂ ਇੱਥੇ ਵਿਛਾਈਏ।
ਲੈ ਆਂਦੀ। ਹਾਂ, ਚੱਲ ਵਿਛਾ ਲੈਨੇ ਆ।
ਹੋਰ ਕਹਿੰਦੀ ਰੋਟੀ ਲਗਾਉਣੀ ਆ, ਮੈਂ ਕਿਹਾ ਆਉਂਦੀ ਆ ਉਹ ਵੀ ਤਾਂ।
ਹੋਰ
ਐਵੇਂ ਤਾਂ ਕੁੜੀਆਂ ਹੀ ਆ।
ਐਨਾ ਸ਼ੁਕਰ ਬਾਹਰੇ ਪਈ ਸੀ ਫੁਲਕਾਰੀ ਪਹਿਲਾਂ।
ਇਹ ਕਹਿੰਦੀ ਉੱਧਰ ਸਾਡੇ ਕੰਨੀ ਮਾਂ ਨਹੀਂ ਨਹੀਂ ਫੁਲਕਾਰੀ ਦੀ ਫੋਟੋ ਵਾਲੀ ਸੋਹਣੀ ਆਉਂਦੀ ਹੈ।
ਹਾਂ ਹਾਂ, ਫਿਰ ਨਹੀਂ, ਪਹਿਲਾਂ ਮੈਂ ਪੇਟੀ ਖੋਲਦੀ ਵੀ ਚਾਦਰ ਕੱਢਣ ਵਾਸਤੇ।
ਹਾਂ, ਫੁਲਕਾਰੀ ਨਾਲ ਸੋਹਣੀ ਵੱਧ ਫੋਟੋ ਆਉਂਦੀ ਹੈ।
ਚਲ ਆ ਫੁਲਕਾਰੀ ਦਾ ਵਧੀਆ ਸਰ ਗਿਆ। ਸੋਹਣੀ। ਹਾਂ ਹਾਂ ਹਾਂ, ਸੋਹਣੀ ਲੱਗੂ।
ਲੈ ਮੈਂ ਕਹਿੰਦੀ ਐਂ ਕਰ ਲਓ, ਮੈਂ ਤਾਂ ਕਹਿੰਦੀ ਹਾਂ, ਮੈਂ ਤਾਂ ਆਪ ਕਹਿੰਦੀ ਵੀ ਚੌੜਾ ਹੋ ਜਾਊ,
ਕਿਵੇਂ ਬਤਾਈਏ ਬੀਬੀ? ਗੱਦਾ ਇੱਕ ਮੂਰੇ ਹੋਰ ਨਾ ਲਾ ਲਈਏ। ਰਾਜੀ ਲਈ ਗੱਦਾ ਇੱਕ ਹੋਰ ਵਧੀਆ, ਨਾਲੇ ਬੈਠਣ ਨੂੰ ਸੌਖਾ ਹੋ ਜੂ ਫੋਟੋ ਫੋਟੋ ਕਰਾਉਣ ਨੂੰ।
ਸੌਖਾ ਹੋ ਜਾਊਗਾ। ਹਾਂ ਹਾਂ,
ਬਸ
ਲਾ ਦਿੰਦੇ ਆ, ਫੇਰ ਜਦੋਂ ਉਹ ਆ ਗਏ ਫੇਰ ਉਹ ਕਰ ਲਾਂਗੇ ਹਨਾ।
ਆਹੋ।
ਆਪਦਾ ਹੁਣ ਉਹ ਸਿਲੰਡਰ ਲਾਈ ਉਹ ਵੀ ਖਤਮ।
ਸਿਲੰਡਰ ਜੀ ਆ ਗਿਆ। ਲੈ ਠੀਕ ਹੈ, ਐਂ ਵਸਾ ਦਿਓ ਇਹਨੂੰ।
ਇੱਧਰੋਂ ਫਿਰ
ਮੈਂ ਕਹਿੰਦੀ ਥੋੜੀ
ਮੂੰਹ ਬੈਟਰ ਸੋਹਣਾ ਲੱਗਦਾ ਸੀ ਹਨਾ।
ਉਹ ਸੋਹਣਾ ਲੱਗਦਾ ਸੀ।
ਓਏ ਉਰੇ ਆ ਜਾ ਤੂੰ।
ਜਸਮੀਨ ਪਰੇ ਹੋ, ਐ ਲਾ ਦਿੰਦੇ ਹਨਾ ਜੀ।
ਹਾਂ, ਐਂ ਕਰ ਦਿਓ।
ਐਂ ਕਰ ਲੈ, ਐਂ ਕਰ ਲੈ, ਬਾਰਡਰ ਸੋਹਣਾ ਲੱਗਦਾ ਹੈ।
ਹਾਂ, ਪਹਿਲਾਂ ਤਾਂ ਮੁੰਡਾ
ਚੱਲ
ਫੁਲਕਾਰੀ ਦੀ ਫੋਟੋ ਤਾਂ ਬਾਹਲੀ ਸੋਹਣੀ ਆਉਂਦੀ ਹੈ।
ਉਧਰੋਂ ਵੀ ਲਾ ਦਿੰਦੀ ਆ। ਪਹਿਲਾਂ ਤਾਂ ਹੁਣ ਮੁੰਡਾ ਬਹੂ ਹੀ ਆਉਣਗੇ ਉਰੇ, ਹੌਲੀ ਕਿਤੇ ਬੈਠ ਜਾਣਗੇ ਉਹ,
ਨਹੀਂ ਆਉਂਦਾ। ਹਾਂ, ਵੀ
ਨਾ ਹੀ ਕੋਈ ਨੇੜੇ ਆਵੇ।
ਚੱਲ ਇਹ ਫੋਟੋਆਂ ਹੋ ਜਾਣ,
ਕਿਤੇ ਕੇਰਾ ਫੋਟੋ ਫੋਟੋ ਹੋ ਜਾਣਗੀਆਂ। ਹਾਂ, ਐ ਲਾ ਦਿੰਦੀ ਆ।
ਬਸ ਠੀਕ ਹੈ ਫਿਰ।
ਐਂ ਕਰ ਦੇ।
ਬੀਬੀ, ਇਹ ਮੇਰੀ ਦਾਦੀ ਦੀ ਬਣਾਈ ਹੋਈ ਆ, ਦੇਖ ਲਓ ਕਿੰਨੇ ਸ਼ੌਕ ਨਾਲ ਬਣਾਉਂਦੇ ਹੁੰਦੇ ਸੀ।
ਹੂੰ ਹੂੰ ਬਾਹਲੀਆਂ ਬਾਲ ਕੱਢਦੀਆਂ ਹੁੰਦੀਆਂ ਅੱਗੇ ਤਾਂ।
ਹਾਂ,
ਇੱਥੇ ਮੈਂ ਸਿਲੰਡਰ ਲਾ ਰਿਹਾ।
ਲਓ ਜੀ, ਸੋਹਣੀ ਲੱਗਦੀ ਆ ਵੀਡੀਓ 'ਚ।
ਪੂਰੀ ਸੋਹਣੀ ਲੱਗਦੀ ਹੈ। ਹੋਰ ਹੁਣ ਬਾਗ ਅੱਗੇ ਤਾਂ ਬਾਗ ਹਟਾ ਕਰਦੇ ਨੇ, ਹੁਣ ਤਾਂ ਬਾਗ।
ਹਾਂ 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 ਹਾਂ, ਨਹੀਂ ਬੀਬੀ, ਜਦੋਂ ਉਹਨਾਂ ਨੇ ਫੋਟੋ ਲੈਣੀ ਆਈ ਲੈ ਲੈਣੀ ਆ, ਐਂ ਲੈ ਲੈਣਗੇ ਫੋਟੋ, ਉਹ ਸੋਹਣੀ ਲੱਗੂਗੀ।
ਹਾਂ ਹਾਂ, ਇੱਥੇ ਲੈ। ਹਾਂ ਹਾਂ
ਚਲ ਆ ਜਾਓ ਬੀਬੀ, ਹੁਣ ਹੁਣ ਤਾਂ ਹੋ ਗਿਆ ਸਾਰਾ ਕੰਮ, ਸਾਰੀ ਤਿਆਰੀ ਹੋ ਗਈ।
ਹਾਂ ਹਾਂ ਹਾਂ, ਹੁਣ ਰੋਟੀ। ਹਾਂ ਹਾਂ, ਸਾਰੀ ਹੋ ਗਈ, ਮੈਂ ਤਾਂ ਸਾਰੀ।
ਚਲੋ ਹੁਣ ਰੋਟੀ ਲੱਗ ਜੀਏ।
ਹਾਂ, ਬਸ ਲੱਗ ਗਈ। ਹੁਣ ਮੈਂ ਮਾੜਾ ਜਿਹਾ ਬਸ ਉਹ ਕਰਦਾ, ਮੈਂ ਵੀ ਕੱਪੜੇ ਪਾਉਣੇ ਨੇ।
ਹੂੰ, ਫਿਰ ਬਸ ਤੁਸੀਂ ਤਿਆਰ ਹੋ ਜਾਓ ਹੁਣ, ਜੇ ਕੋਈ ਹੋਰ ਕੰਮ ਹੋ ਦੱਸ ਦਿਓ।
ਹਾਂ ਹਾਂ, ਕੋਈ ਨੀ।
ਲਓ ਜੀ, ਹੁਣ ਰੋਟੀ ਲਾ ਦਈਏ, ਸਾਰੀ ਤਿਆਰੀ ਕਰਤੀ ਆਪਦੇ ਵੱਲੋਂ ਤਾਂ ਅਸੀਂ। ਤੇ ਹੁਣ ਦੇਖਦੇ ਆ ਕਿਵੇਂ।
ਰੋਟੀਆਂ ਦੀ ਬਾਹਰ ਰਸੋਈ ਚ।
ਇਹ ਰੋਟੀ ਵਾਲੀ ਹੈ ਰਾਜੇ, ਇਹ ਰੋਟੀ ਵਾਲੀ ਬਾਲਟੀ ਆ, ਲਿਆਓ।
ਆ ਬਾਲਟੀ ਉਹਨਾਂ ਨੂੰ ਕਰ ਦੇ ਫੋਨਾਂ 'ਚ ਖਾਣੀ ਕੀ ਆ।
ਲਓ ਭਾਈ, ਹੁਣ ਰੋਟੀ ਲੱਗਦਾ। ਹੁਣ ਤਾਂ ਇੱਥੇ ਹਨੇਰਾ ਪੈਂਦਾ, ਲੈ ਲਾਈਟ ਲਾਈ ਤਾਂ ਚਾਨਣ ਹੈ, ਲਾਈਟ ਵੀ ਨਹੀਂ ਹੈਗੀ।
ਉੱਥੋਂ ਆਇਆ ਕਰ ਕੋਈ ਉਹ ਲਿਆ ਰੋਟੀਆਂ ਕਰ ਜੇ ਫਿਰ ਮੈਂ ਕੋਲੇ ਪਾਣੀ ਸਾਰੇ ਕੁਝ ਵੇਚ ਕਰ
ਨਵੀਂ ਵੀ ਦੱਸ ਉਹ ਲਾ ਲਓ ਉੱਥੋਂ।
ਇਹ ਉਦਣ ਵੀ ਹਲਵਾਈ ਇਹਨਾਂ ਦਾ ਸਿਸਟਮ ਜਿਹਾ ਹੋਰ ਹੀ ਆ।
ਹਾਂ।
ਆ ਸਿਲੰਡਰਾਂ ਦਾ, ਭੱਠੀ ਵਾਲਿਆਂ ਦਾ। ਹਾਂ
ਹੁਣ ਵੀਰੇ ਉੱਥੇ ਕੋਈ ਰਾਖਾ ਨਹੀਂ ਹੈਗਾ ਇਹਨਾਂ ਦਾ।
ਹਾਂ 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 ਆਈ ਤੋਂ ਲਵਾਇਆ ਵੀਰ ਜੀ ਤੋਂ, ਠੀਕ ਹੀ ਨਹੀਂ ਆਇਆ ਹੈਗਾ, ਲੱਗਿਆ ਨਹੀਂ ਉਹ ਤੋਂ ਸਹੀ ਕਰਕੇ ਜੇ ਲਾ ਦੋ। ਆਪਣੇ ਵਾਲਿਆਂ ਵਾਂਗੂ ਨਹੀਂ ਹੈਗੇ, ਹੋਰ ਹੀ ਤਰ੍ਹਾਂ ਨੇ।
ਰਾਤ ਦੀਆਂ ਨੇ ਇਹ ਤਾਂ।
ਤੜਕੇ ਦਾ ਬੰਦ ਹੋ ਗਿਆ, ਪਹਿਲਾਂ ਘਰੇ ਖਾ ਕੇ ਆਏ, ਇੱਕ ਵਜੇ ਰੋਟੀ ਖਾ ਕੇ, ਇੱਕ ਵਜੇ ਜਾ ਕੇ ਘਰੇ ਰੋਟੀ ਖਾ ਕੇ ਆਏ।
ਨਾ ਤਾਜ਼ੀਆਂ ਤੋਂ ਕੋਈ ਡਰ ਨਹੀਂ, ਚਾਰ ਚਾਰ
ਫਿਰ ਰਾਤ ਲਾਉਣ ਵਾਲੇ
ਓਏ,
ਰੇਤਾਂ ਦਾ ਪੱਤ ਰੋਟੀ ਆਪਾਂ ਘੜਾਂਗੇ ਆਪੇ ਚ।
ਇੱਥੇ ਪਹੁੰਚੀ ਉਹਦਾ ਬੰਦ ਹੋ ਗਿਆ ਦੁਕਾਨ। ਉਹਨਾਂ ਇੱਥੇ ਫੇਰ ਉਹ ਤਾਂ ਉੱਧਰੋਂ ਹੋਊ,
ਇਹ ਗਾਹਾਂ ਕਿਉਂ ਨਹੀਂ ਜਾਂਦੀ?
ਜਾਊ ਆਪੇ ਉੱਧਰੋਂ ਹੋਊ।
ਆਹ ਲਿਫਾਫੇ ਨਾਲ ਲਾਉਂਦੇ ਮੈਂ ਤਾਂ ਕਹਿੰਦੀ ਮੈਂ ਖਾ ਲਈ ਜਾਂਦੀ ਫਿਰ ਇੱਥੇ।
ਨਹੀਂ ਆਂਟੀ, ਕਾਗਜ਼ ਨਹੀਂ ਲਾਉਂਦੀ, ਆਪੇ ਚੱਲ ਪਊ ਗੈਸ ਦੇ। ਮਾੜਾ ਹੀ ਦੇਖ ਕੇ ਆਉਣੇ ਆ। ਚੱਲ ਵੀਡੀਓ ਚ ਤਾਂ ਆ ਜਾ ਕਿਸੇ ਚੀਜ਼ ਨੂੰ ਪਤਾ ਤਾਂ ਲੱਗ ਜੂਗਾ ਵੀ ਹਾਂ ਭਾਈ ਇਹ ਤਾਂ ਕੰਮ ਲੱਗਿਆ ਹੋਇਆ।